ਸੋਸ਼ਲ ਮੀਡੀਆ ਕਿਵੇਂ ਸਾਡੀ ਜ਼ਿੰਦਗੀ ਚ ਕੁਸ ਬੈਠ ਕਰ ਚੁੱਕਿਆ ਹੈ ਇਸ ਦੀ ਮਿਸਾਲ ਕਪੂਰਥਲਾ ਚ ਇੱਕ ਵਿਆhta ਔਰਤ ਵੱਲੋਂ ਆਪਣੇ ਪਤੀ ਦੇ ਕਤਲ ਤੋਂ ਸਾਹਮਣੇ ਆਉਂਦੀ ਹੈ ਜਿਸ ਨੇ ਇੰਸਟਾਗ੍ਰਾਮ ਤੇ ਆਪਣੇ ਨਾਲ ਜੁੜੇ ਵਿਅਕਤੀ ਨਾਲ ਪਿਆਰ ਨੂੰ ਨਿਬੇੜੇ ਚਣੌਣ ਲਈ ਪਤੀ ਨੂੰ ਹੀ ਕਤਲ ਕਰ ਦਿੱਤਾ ਪਿੰਡ ਫੁੱਲੇਵਾਲਾ ਵਿਖੇ 12 ਜਨਵਰੀ ਨੂੰ ਇੱਕ ਵਿਅਕਤੀ ਨੂੰ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਜਿਸ ਦੀ ਇਲਾਜ ਦੌਰਾਨ 14 ਜਨਵਰੀ ਨੂੰ ਮੌਤ ਹੋ ਗਈ ਸੀ ਇਸ ਮਾਮਲੇ ਨੂੰ ਜ਼ਿਲ੍ਹਾ ਪੁਲਿਸ ਨੇ 24 ਕਨੈਕਸ਼ਨ ਚਾਉਂਦਿਆਂ ਮ੍ਰਿਤਕ ਦੀ ਪਤਨੀ ਜੋਸੇ ਆਸ਼ਿਕ ਨੂੰ ਗ੍ਰਿਫਤਾਰ ਕਰ ਲਿਆ ਦੱਸਦੀ ਇਹ ਆਸ਼ਿਕ ਤੇ ਪਹਿਲਾਂ ਵੀ ਤਿੰਨ ਮਾਮਲੇ ਦਰਜ ਨੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅੰਨੇ ਕਤਲ ਦੀ ਕੁੱਥੀ ਮੌਤ ਤੋਂ 24 ਘੰਟੇ ਦੇ ਵਿੱਚ ਜਿਹੜੀ ਸੁਝਾਦੀ ਗਈ ਹੈ ਕਪੂਰਥਲਾ ਪੁਲਿਸ ਨੂੰ 12 ਦੀ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ 3 12 ਜਨਵਰੀ 2025 ਨੂੰ ਇੱਕ ਲਖਵਿੰਦਰ ਸਿੰਘ ਜਿਹੜੇ ਪੁੱਤਰ ਲਖਮਨ ਸਿੰਘ ਵਾਸੀ ਫੂਲੇਵਾਲ ਹੈ ਉਹ ਆਪਣਾ ਕੰਮ ਕਰਕੇ ਵਾਪਸ ਆਪਣੇ ਪਿੰਡ ਨੂੰ ਸਾਈਕਲ ਤੇ ਜਾ ਰਹੇ ਸੀਗੇ ਤੇ ਰਾਹ ਦੇ ਵਿੱਚ ਕੁਝ ਅਣਪਛਾਤੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਆਏ ਹਨ ਤੇ ਉਹਨਾਂ ਨੇ ਤੇਜ਼ ਧਾਰ ਹਥਿਆਰ ਨਾਲ वार ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਉਹ ਸੜਕ ਤੇ ਉੱਤੇ ਹੀ ਡਿੱਗ ਪਈ ਸੀ ਆ ਇਸ ਇਨਫੋਰਮੇਸ਼ਨ ਦੇ ਉੱਤੇ ਇਮੀਡੀਏਟਲੀ ਜਿਹੜੀ ਐਫ ਆਈ ਆਰ ਜਿਹੜੀ ਪਰਚਾ ਦਰਜ ਕਰ ਲਿਆ ਗਿਆ ਸੀ ਤੇ ਤਫਤੀਸ਼ ਦੀ ਸ਼ੁਰੂਆਤ ਕਰ ਲਈ ਗਈ ਸੀ ਆ ਇਸ ਅਰਸੇ ਦੌਰਾਨ ਜਿਹੜੇ ਲਖਵਿੰਦਰ ਸਿੰਘ ਜੀ ਸੀਗੇ ਜਿਹਨਾਂ ਨੂੰ ਸੱਟਾ ਲੱਗਿਆ ਸੀ ਉਹਨਾਂ ਦਾ ਅੰਮ੍ਰਿਤਸਰ ਗੁਨਾਨੰਦ ਦੇ ਹਸਪਤਾਲ ਦੇ ਵਿੱਚ ਅੱਜ ਜਿਹੜਾ ਇਲਾਜ ਚੱਲਦਾ ਰਿਹਾ ਤੇ ਅਨਫੋਰਚੂਨੇਟਲੀ ਉਹਨਾਂ ਦੀ 14 ਜਨਵਰੀ ਨੂੰ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਜਿੱਦਾਂ ਹੀ ਉਹਨਾਂ ਦੀ ਮੌਤ ਹੁੰਦੀ ਹੈ ਇਮੀਡੀਏਟਲੀ ਤਫ਼ਤੀਸ਼ ਦੌਰਾਨ ਜਿਹੜੇ ਕਤਲ ਦੀ ਜਿਹੜੀ ਧਾਰਾ ਤੇ ਹੋਰ ਸੰਗੀਨ ਧਾਰਾਵਾਂ ਤਹਿਤ ਜਿਹੜੀ ਤਫ਼ਤੀਸ਼ ਨੂੰ ਅੱਗੇ ਵਧਾਇਆ ਜਾਂਦਾ ਹੈ ਤਫ਼ਤੀਸ਼ ਦੌਰਾਨ ਹਿਊਮਨ ਤੇ ਜਿਹੜਾ ਟੈਕਨੀਕਲ ਇੰਟੈਲੀਜੈਂਸ ਤੇ ਇਨਪੁਟਸ ਤੇ ਥਰੂ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਪਿਆ ਉਹਨਾਂ ਦੀ ਜਿਹੜੀ ਵਾਈਫ ਹੈਗੀ ਹੈ ਤਮੰਨਾ ਉਹਦੇ ਉੱਤੇ ਪਿਆ ਤਮੰਨਾ ਨੂੰ ਸ਼ਾਮਿਲ ਤਫਤੀਸ਼ ਕੀਤਾ ਗਿਆ ਤਾਂ ਉਹਦੀ ਜਿਹੜੀ ਡੂੰਘਾਈ ਨਾਲ ਜਿਹੜੀ ਪੁਸ਼ਕਿਸ਼ ਕੀਤੀ ਗਈ ਆ ਤਮੰਨਾ ਨੇ ਇਸ ਗੱਲ ਨੂੰ ਮੰਨਿਆ ਕਿ ਉਹੀ ਉਹਨੇ ਹੀ ਜਿਹੜੀ ਜਿਹੜੀ ਸਾਜ਼ਿਸ਼ ਜਿਹੜੀ ਇਹਦੇ ਕਤਲ ਕਰਨ ਦੀ ਜਿਹੜੀ ਰਚੀ ਸੀਗੀ ਆ ਬੈਕਗ੍ਰਾਉਂਡ ਇਹਨਾਂ ਨੇ ਇਹ ਦੱਸਿਆ ਹੈਗਾ ਕਿ ਤਮੰਨਾ ਦਾ ਇੱਕ ਇੱਕ ਉਹਦਾ ਫਰੈਂਡ ਹੈਗਾ ਕੁਲਦੀਪ ਕੁਮਾਰ ਪੁੱਤਰ ਹਰ ਹਰਮੇਸ਼ ਲਾਲ ਵਾਸੀ ਅਦਰਸ਼ ਨਗਰ ਪੇਪਲਾਵਾਲਾ ਹੁਸ਼ਾਰਪੁਰ ਉਹਦੇ ਨਾਲ ਇੰਸਟਾਗ੍ਰam ਤੇ ਉਹਦਾ ਕੰਟੈਕਟ ਹੋਇਆ ਸੀ ਤੇ ਪਿਛਲੇ 1 ਸਾਲ ਤੋਂ ਤਕਰੀਬਨ ਇਹ ਜਿਹੜੇ ਗੱਲਾਂ ਕਰ ਰਹੇ ਸੀਗੇ ਕੁਲਦੀਪ ਕੁਮਾਰ ਤਮੰਨਾ ਨਾਲ ਜਿਹੜਾ ਵਿਆਹ ਕਰਾਉਣਾ ਚਾਹੁੰਦਾ ਸੀ ਤਮੰਨਾ ਦਾ ਇਹ ਜਿਹੜਾ ਦੂਜਾ ਵਿਆਹ ਸੀਗਾ ਤੇ ਕੁਲਦੀਪ ਕੁਮਾਰ ਨੇ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨਾਂ ਨੂੰ ਲੱਗਿਆ ਕਿ ਜਿਹੜਾ ਲਖਮਿੰਦਰ ਸਿੰਘ ਜੀ ਹੈਗੇ ਆ ਉਹਨਾਂ ਤੇ ਰਾਤ ਚ ਅਰਚਨ ਬੰਦਦੇ ਆ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਰਲ ਕੇ ਆ ਲਖਵਿੰਦਰ ਸਿੰਘ ਦਾ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਸੀ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਕਪੂਰਥਲਾ ਪੁਲਿਸ ਵੱਲੋਂ ਇਹ ਦੋਵੇਂ ਦੋਸ਼ੀ ਜਿਹੜੇ ਹੈਗੇ ਆ ਤਮੰਨਾ ਅਤੇ ਗੁਲਦੀਪ ਕੁਮਾਰ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਤਮੰਨਾ ਨੂੰ ਜਿਹੜਾ ਕਪੂਰਥਲੇ ਤੋਂ ਅਤੇ ਗੁਲਦੀਪ ਕੁਮਾਰ ਨੂੰ ਸ਼ਰਪੁਰ ਤੋਂ ਅਰੈਸਟ ਕੀਤਾ ਗਿਆ ਹੈਗਾ ਆ ਜਿਹੜਾ ਗੁਲਦੀਪ ਕੁਮਾਰ ਦੇ ਨਾਲ ਇੱਕ ਅਣਪਛਾਤਾ ਜਿਹੜਾ ਜਿਹੜਾ ਨੌਜਵਾਨ ਨਾਲ ਸੀਗਾ ਕਤਲ ਦੇ ਵਕਤ ਸਮੇਂ ਉਹਦੀ ਵੀ ਜਿਹੜੀ شناخت ਕਰ ਲਈ ਗਈ ਹੈ ਤਾਂ ਉਹਨੂੰ ਫੜਨ ਦੇ ਪੂਰੇ ਯਤਨ ਕੀਤੇ ਜਾ ਰਹੇ ਹਨ ਉਹਨੂੰ ਵੀ ਜਿਹੜਾ ਛੇਤੀ ਫੜ ਲਿਆ ਜਾਊਗਾ ਕਿੰਨੀ ਐ ਜੀ ਇਹ ਇਹਨਾਂ ਦੀ ਆ ਤਮੰਨਾ ਦੀ ਕੁੱਤੀ ਤਮੰਨਾ ਦੀ 31 ਸਾਲ ਦੀ ਉਮਰ ਹੈਗੀ ਹੈ ਇਹ ਕੁੱਤੀ 31 32 ਸਾਲ ਦੇ ਲਾਗੇ ਉਮਰ ਤੇ ਕੁਲਦੀਪ ਜਿਹੜਾ ਸਰ ਇੱਕ ਕੰਮਦਾਰ ਹੈ ਜਿਹੜਾ ਕੁਲਦੀਪ ਕੁਮਾਰ ਹੈਗਾ ਇਹ ਜਿਹੜਾ ਇੱਕ ਟਰੈਕਟਰ ਦੀ ਫੈਕਟਰੀ ਦੇ ਵਿੱਚ ਹਰਪੁਰ ਚ ਕੰਮ ਕਰਦਾ ਹੈਗਾ ਤੇ ਤਮੰਨਾ ਜਿਹੜੀ ਉਹ ਹੋਮ ਮੇਕਰ ਹੀ ਹੈਗੀ ਸਰ ਇਹ ਕਿੰਨੀ ਦੇਰ ਤੋਂ ਰਿਲੇਸ਼ਨ ਸੀ ਔਰ ਰਿਲੇਸ਼ਨ ਬਿਲਡ ਅਪ ਕਿਤੋਂ ਹੋਇਆ ਕਨੈਕਸ਼ਨ ਕਿzi ਬਿਲਕੁਲ ਜਿਹੜਾ ਇਹਨਾਂ ਦਾ ਰਿਲੇਸ਼ਨ ਜਿਹੜਾ ਸਟਾਰਟ ਹੋਇਆ ਉਹ ਇੰਸਟਾਗ੍ਰam ਜਿਹੜਾ ਹੈਗੀ ਐ ਸੋਸ਼ਲ ਮੀਡੀਆ ਐਪਲੀਕੇਸ਼ਨ ਹੈ ਉਹਦੇ ਤੇ ਕੰਟੈਕਟ ਦੇ थ्रू ਇਹਨਾਂ ਨੇ ਮੈਸੇਜਿੰਗ ਸਿਸਟਮ ਤੇ ਹੋਰ ਕਾਲਾਂ ਵਗੈਰਾ ਦੇ थ्रू ਇਹਨਾਂ ਨੇ ਕੰਟੈਕਟ ਬਰਕਰਾਰ ਰੱਖਿਆ ਤੇ ਉੱਥੇ ਹੀ ਗੱਲਬਾਤ ਕਰਦੇ ਰਹੇ ਸੀ ਤੇ ਪਿੱਛੇ ਕਾਫੀ ਵਾਰ ਇਹ ਜਿਹੜੇ ਮਿਲਦੇ ਜੁਲਦੇ ਵੀ ਰਹਿੰਦੇ ਸੀ ਤੇ ਇੱਥੇ ਇਹਨਾਂ ਦਾ ਜਿਹੜਾ ਰਿਲੇਸ਼ਨ ਪ੍ਰੋਗਰੈਸ ਹੋਇਆ ਆ ਰੈਸਟ ਕਰਨ ਤੋਂ ਬਾਅਦ ਇਹਨਾਂ ਨੂੰ ਉਹ ਬਾਅਦ ਜਿਹੜਾ 2 ਦਿਨ ਦਾ ਇਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈਗਾ ਆ ਜਿਹੜਾ ਵੈਪਨ ਆਫ ਅਫੈਂਸ ਹੈਗਾ ਜਿਹੜਾ ਕਿ ਹੁਣ ਸਾਨੂੰ ਪਤਾ ਹੈ ਕਿ ਇੱਕ ਖੰਡਾ ਸੀਗਾ ਉਹਨੂੰ ਤੇ ਇੱਕ ਜਿਹੜਾ ਬਾੜਾ ਤੇ ਵਰਤਿਆ ਮੋਟਰਸਾਈਕਲ ਹੈ ਉਹ ਜਿਹੜਾ ਉਹਨੂੰ ਵੀ ਅਸੀਂ ਬਹੁਤ ਛੇਤੀ ਜਿਹੜਾ ਰਿਕਵਰ ਕਰ ਲਾਂਗੇ ਲਿਡਰਸ਼ਿਪ ਸਰ ਕਿੰਨੇ ਟਾਈਮ ਤੋਂ ਸੀ ਇਹਨਾਂ ਦੀ ਆਫਿਸ 'ਚ ਤਾਂ ਫਿਰ ਤਾਂ 1 ਸਾਲ ਤੋਂ ਠੀਕ ਹੈ 2-3 ਸਾਲ ਤੋਂ